ਜ਼ਾਲਮ ਸਰਕਾਰ ਦੇ ਖਿਲਾਫ ਮੇਰੇ ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਅੱਜ ਅਸੀਂ ਉਸ ਭਗਵੰਤ ਮਾਨ ਦੇ ਖਿਲਾਫ ਇੱਥੇ ਇਕੱਠੇ ਹੋਏ ਹਾਂ, ਜਿਹਨੇ ਸੰਗਰੂਰ ਦੇ ਧਰਤੀ ਤੇ ਆ ਕੇ ਕਿਹਾ ਸੀ ਕਿ ਸੰਗਰੂਰ ਦੇ ਲੋਕ ਇਨਕਲਾਬੀ ਨੇ, ਇਹ ਇਨਕਲਾਬ ਦੀ ਧਰਤੀ ਹੈ। ਪਰ ਭਗਵੰਤ ਮਾਨ ਸਿੰਘ, ਉਹ ਤਾਂ ਤੇਰੀ ਗੱਲ ਸਹੀ ਸੀ, ਲੇਕਿਨ ਜਿਹੜਾ ਤੇਰਾ ਇਨਕਲਾਬ ਸੀ, ਉਹ ਨਿਰਾ ਫਰਾਡ ਤੇ ਝੂਠ ਸੀ, ਨਾ ਤੂੰ ਉਹਦਾ ਵਾਰਸ ਸੀ। ਅੱਜ ਜਿਹੜੇ ਉਹਦੇ ਵਾਰਸ ਨੇ, ਉਹ ਇੱਥੇ ਬੈਠੇ ਆ। ਅਸੀਂ ਦੇਖ ਰਹੇ ਹਾਂ 2014 ਤੋਂ ਕਿ ਕਿਵੇਂ ਸੰਗਰੂਰ ਦੀ ਧਰਤੀ ਦੇ ਉੱਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਪੰਜਾਬ ਦੇ ਉਹ 33% ਲੋਕ ਜਿਨ੍ਹਾਂ ਦੀ ਆਵਾਜ਼ ਕਿਸੇ ਵੀ ਰਾਜਨੀਤਿਕ ਪਾਰਟੀ ਨੇ ਨਹੀਂ ਸੁਣੀ, ਨਾ ਉਹਨਾਂ ਦੀ ਕਿਸੇ ਨੇ ਬਾਂਹ ਫੜੀ, ਉਹਨਾਂ ਲੋਕਾਂ ਨੇ ਕਿਵੇਂ ਆਪਣੀ ਤੀਜੇ ਹਿੱਸੇ ਦੀ ਜ਼ਮੀਨ ਦੀ ਲੜਾਈ ਲੜੀ ਔਰ ਖੂਨੀ ਟਕਰਾਅ ਹੋਏ। ਕਦੇ ਬੌਲਦ ਕਲਾਂ ਦੇ ਵਿੱਚ ਹੋਇਆ, ਕਦੇ ਝਲੂਰ ਦੇ ਵਿੱਚ ਹੋਇਆ, ਕਦੇ ਮਾਤਾ ਗੁਰਦੇਵ ਕੌਰ ਦੀ ਸ਼ਹਾਦਤ ਹੋਈ, ਕਦੇ ਕਿੰਨੇ ਬੰਦਿਆਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ। ਇਕੱਲਾ ਇਹ ਸਰਕਾਰ ਨੇ ਨਹੀਂ, ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਜੋ ਵੀ ਸੱਤਾ ਦੇ ਖਿਲਾਫ ਗੱਲ ਕਰਨ ਵਾਲੇ ਲੋਕ, ਚਾਹੇ ਉਹ ਰਾਜਨੀਤਿਕ ਧਿਰਾਂ ਹੋਣ, ਚਾਹੇ ਉਹ ਲੇਖਕ ਹੋਣ, ਚਾਹੇ ਉਹ ਰੰਗਕਰਮੀ ਹੋਣ, ਚਾਹੇ ਉਹ ਬੁੱਧੀਜੀਵੀ ਹੋਣ, ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜਿਆ ਜਾ ਰਿਹਾ ਹੈ। ਚਾਹੇ ਉਹ ਵਰਵਰਾ ਰਾਓ ਹੋਵੇ, ਚਾਹੇ ਹੋਰ ਲੋਕ ਹੋਣ, ਉਹਨਾਂ ਨੂੰ ਕਿੰਨਾ ਕਿੰਨਾ ਚਿਰ ਜੇਲ੍ਹਾਂ ਦੇ ਵਿੱਚ ਰੱਖਿਆ ਜਾ ਰਿਹਾ। ਅੱਜ ਵੀ ਅਸੀਂ ਦੇਖਿਆ ਕਿ ਤੁਸੀਂ ਦੇਖਦੇ ਹੋ, ਅੱਜ ਬਹੁਤ ਸਾਰੇ ਲੋਕ ਸੱਭਿਆਚਾਰ ਦੀ ਗੱਲ ਕਰਦੇ ਆ ਕਿ ਸੱਭਿਆਚਾਰ ਇਸ ਤਰ੍ਹਾਂ ਦਾ ਹੁੰਦਾ ਹੈ, ਸੱਭਿਆਚਾਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਪਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਇਹੋ ਜਿਹੇ ਅੰਦੋਲਨ, ਜਿਹੋ ਜਿਹਾ ਅੰਦੋਲਨ ਇਹ ਸਾਡੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਸ਼ੁਰੂ ਕੀਤਾ, ਉਹ ਇੱਕ ਨਵੇਂ ਸੱਭਿਆਚਾਰ ਨੂੰ ਜਨਮ ਦਿੰਦਾ ਹੈ, ਉਹ ਨਵੀਆਂ ਫਿਲਮਾਂ ਨੂੰ ਜਨਮ ਦਿੰਦਾ ਹੈ, ਉਹ ਨਵੀਂ ਕਹਾਣੀ ਨੂੰ, ਨਵੇਂ ਨਾਟਕ ਨੂੰ, ਨਵੀਂ ਕਵਿਤਾ ਨੂੰ। ਔਰ ਦਿੱਲੀ ਦੇ ਕਿਸਾਨ ਅੰਦੋਲਨ ਨੇ ਇਹ ਸਾਬਤ ਕੀਤਾ ਕਿ ਨਵਾਂ ਸਾਹਿਤ, ਨਵਾਂ ਲਿਟਰੇਚਰ, ਨਵੀਆਂ ਕਲਮਾਂ ਜਿਹੜੀਆਂ ਕਿਵੇਂ ਪੈਦਾ ਹੋ ਸਕਦੀਆਂ। ਸੋ ਮੈਂ ਪੰਜਾਬ ਦੇ ਲੇਖਕਾਂ ਵੱਲੋਂ, ਪੰਜਾਬ ਦੇ ਰੰਗਕਰਮੀਆਂ ਵੱਲੋਂ, ਪੰਜਾਬ ਦੇ ਬੁੱਧੀਜੀਵੀਆਂ ਵੱਲੋਂ, ਸਾਡੀ ਸੰਸਥਾ ਜਿਹੜੀ ਹੈਗੀ ਪ੍ਰਵਾਸ, ਉਹਦੇ ਵੱਲੋਂ ਅੱਜ ਦੇ ਇਕੱਠ ਦੇ ਨਾਲ ਇਕਮੁੱਠਤਾ ਪ੍ਰਗਟ ਕਰਦਾ ਔਰ ਉਹਨਾਂ ਲੋਕਾਂ ਨੂੰ ਸਲਾਮ ਕਰਦਾ ਜਿਹੜੇ ਜੇਲ੍ਹਾਂ 'ਚ ਨੇ ਔਰ ਜਿਹੜੇ ਉਹਨਾਂ ਦੀ ਰਿਹਾਈ ਦੇ ਲਈ ਲੜ ਰਹੇ ਆ। ਬਹੁਤ।